ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਨੌ ਅੱਠ ਇੱਕ ਸੱਤ। ਦੋ ਵਹਿੜਾਂ ਦਿਖਾਵਾਂਗੇ, ਸੂਈਆਂ ਸਵਾਈਆਂ, ਜੇਰ ਧਾਰ ਤੇ ਬੱਚੇ ਦੋਨਾਂ ਪਿੱਛੇ ਬੱਚੀਆਂ। ਰੇਟ ਵੀਡੀਓ ਦੇ ਵਿੱਚ ਹੋਊਗਾ, ਸਵਾਦ ਆਊਗਾ ਵੀਡੀਓ ਦੇਖਣ ਦਾ। ਤੇ ਗੱਲਾਂ ਆਪਾਂ ਵੀਰ ਨਾਲ ਕਰਦੇ ਆਂ, ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ ਬਾਈ ਜੀ, ਨਾਮ ਐਡਰੈਸ ਦੱਸ ਦਿਓ ਆਪਣਾ।
ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੇਰੇ ਮੋਬਾਈਲ ਨੰਬਰ ਹੈ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ ਵੀਰੇ।
ਠੀਕ ਹੈ, ਦੋ ਵਹਿੜਾਂ ਦਿਖਾਵਾਂਗੇ, ਦੋਨੇ ਸੂਈਆਂ ਸਵਾਈਆਂ।
ਦੋਨੇ ਸੁਣਿਆ ਕਿ ਜਰਸੀ ਆ, ਇੱਕ ਐਚ ਐਫ ਦੋ ਦੰਦ ਬੱਸੀ ਆ ਭਲੂਣ ਬਾਈ।
ਪਹਿਲਾ ਨੰਬਰ ਜਰਸੀ, ਬੱਚਾ ਆ ਗਿਆ ਬੱਚੀ।
ਬੱਸੀ ਨੰਨੀ ਦੰਦੀ ਆ ਵੀਰੇ।
ਸੋ ਆ ਨੰਨੀ ਸ਼ਾਨ ਜਿਹੜੀ ਦੇਖੋ ਯਾਰ,
ਹਾਂ ਦੇਖ, ਨਿਕਲਿਆ ਕਾਨਾ ਬਿਸਕੁਟ ਜਿਹੜਾ ਕਾਨਾ ਮੈਂ ਕਹਿ ਫਰੇ ਜਾਣਦੇ ਸੀ ਭਰਾ ਫਲਾਣਾ ਪੰਜਾਹ ਜ਼ੀਰੋ ਬਾਹਠ ਦੇ ਫਲਾਣੇ ਦੀ ਆ, ਭੁੱਲੇ ਬਿਹਾਰ ਨੂੰ ਕੁਝ ਨਹੀਂ ਹੈਗਾ, ਪਰ ਮੈਂ ਹਵਾ ਦਾ ਕੰਡਾ ਦਿੱਤੇ ਹੀ ਨਹੀਂ ਬਸ ਯਾਰ।
ਪਰ ਜਾਣਦੇ ਸਾਰਾ ਕੁਝ ਹੀ ਆ, ਆਪਣੀਆਂ ਅੱਖਾਂ ਵਿੱਚ ਐਵੇਂ ਇੱਕ ਤਰ੍ਹਾਂ ਦੀਆਂ
ਹਾਂ ਹੁਣ ਦੱਸੂਗਾ ਹੁਣ ਮੈਂ, ਮੇਰੀ ਗੱਲ ਸੁਣੋ, ਜੇ ਹੁਣ ਮੈਂ ਕਹੂੰਗਾ ਭਲਾ ਪੰਜਾਹ ਜ਼ੀਰੋ ਬਾਹਠ ਦੀ ਹੈ, ਘੱਟੋ ਘੱਟ ਪੰਜਾਹ ਹਜ਼ਾਰ ਦੀ ਬੱਚੀ ਦੂ, ਮੈਂ ਬਾਹਠ ਦੇ ਰੇਟ ਕਰਦਾ ਮੰਗੂਗਾ ਪਾਗਲ ਵਾਲਾ।
ਜਮਾ ਜਦੇ ਗੱਲ। ਸੋ ਵੀਰੋ ਗੱਲ 'ਚ ਕਰੰਟ ਆ, ਜੋ ਪੰਜਾਹ ਜ਼ੀਰੋ ਬਾਹਠ ਰਿਕਾਰਡ ਹੁੰਦਾ ਪਿਆ, ਜਿਹੜਾ ਫੰਡਰ ਬੱਚੀ ਦਿੰਦਾ, ਆਪਾਂ ਬਾਹਠ ਹਜ਼ਾਰ ਦੀ ਗਾਂ ਦੇ ਦੇਣੀ ਆ।
ਹਾਂ ਬਸ ਤਾਂ ਉਸਰ ਬੱਸੀ ਦਿੰਦਾ ਵੀਰੇ ਰੱਬ ਦਾ ਬਾਹਠ ਹਜ਼ਾਰ ਦੀ ਖਾਣ ਦੇ ਦਾਂਗੇ ਵੀਰੇ।
ਸੋ ਵੀਰੋ ਕੱਦ ਕਾਠ ਵਗੈਰਾ ਤੇ ਤੋਰਾ ਤਾਰਾ ਦੇਖੋ ਪਹਿਲਾਂ ਬੈਠਦਾ। ਸੋ ਜਿਹੜਾ ਕੰਮ ਆ ਪਹਿਲਾਂ ਤੋਰਾ ਵੀ ਤੁਰ ਕੇ ਖੋਲਣੀ ਕੋਲੇ ਖੇਲ ਕੋਲੇ ਪਾਣੀ ਪੀਣ ਜਾਊਗੀ ਭਾਈ ਇਹ।
ਹਾਂ ਬਿਲਕੁਲ, ਸੀਲ ਠੰਡੀ ਜਮਾ, ਸੀਲ ਠੰਡੀ, ਕੋਈ ਅਤਰ ਨਾ ਢਿੱਲੋਂ, ਬਹੁਤ ਵਧੀਆ, ਬੜੀ ਠੰਡੀ ਯਾਰ ਭਰਾ ਮੇਰਾ।
ਇੱਧਰ ਲਿਆ ਇਹਨੂੰ ਇੱਥੇ ਯਾਰ। ਕੱਦ ਕੁੱਦ ਚੰਗਾ ਹਨਾ,
ਹਾਂ ਚੰਗਾ ਕੰਮ ਢਿੱਲਾਂ ਦੇ ਵੀ ਚੰਗਾ, ਚੇਰ ਚ ਪਤਾ ਕਿ ਚੇਰ ਚ ਆਪਾਂ ਕਲੀਅਰ ਹੋਈ ਪਿਆ ਆ, ਜਾਲਾ ਦਿਖਾਈ ਜਾਂਦੀ ਪਿੱਛੇ ਚਿੱਟਾ।
ਜਾਲਾ ਦਿਖਾਈ ਜਾਂਦੀ, ਜੇਰ ਜੁਰ ਓਕੇ ਆ। ਤੇ ਦੁੱਧ ਚਮਕੌਰ ਕਿੰਨਾ ਕੁ ਦਊਗੀ?
ਦੁੱਧ ਦਾ ਵੀਰੇ ਸਤਾਰਾਂ ਕੱਢਦੇ, ਅਠਾਰਾਂ ਕੱਢਦੇ, ਸੋਲਾਂ ਕੱਢਦੇ, ਉਹ ਵਾਲੀ ਸੇਵਾ ਦੇ ਆ। ਮੈਂ ਤੈਨੂੰ ਝੂਠ ਜਾਂ ਨਹੀਂ ਮੈਥੋਂ ਬਚਣਾ ਹੈਗਾ।
ਠੀਕ ਆ, ਬਾਹਠ ਹਜ਼ਾਰ ਦੇ ਵਿੱਚੋਂ ਛੋੜ ਛੱਪਾ ਕਰੇਗਾ।
ਕਰ ਦਾਂਗੇ, ਮਾਨਤਾਨ ਕਰ ਦਾਂਗੇ।
ਸੋ ਬਾਹਠ ਹਜ਼ਾਰ ਚੋਂ ਛੋੜ ਛੱਪਾ ਹੋ ਜਾਊਗਾ। ਤੇ ਮੂੰਹ ਮੱਥਾ ਦੇਖੋ, ਸੋਹਣੀ ਜਾਨ ਪ੍ਰਾਣ ਵਾਲੀ ਹਨਾ, ਜੇਰ ਜੁਰ ਜਮਾ ਡਾਨਾ।
ਸੀਲ ਠੰਡੀ ਤੇ ਉਹ ਜਮਾ ਓਕੇ ਆ ਕੰਮ ਵੀਰੇ ਦਾ। ਦੇਖ ਲੈ ਲੇਵਲ ਲੂਵਾ ਦਿਖਾ ਦੇ ਪਿੱਛੇ, ਕੁਝ ਨਹੀਂ ਕਹਿੰਦੀ ਭਰਾ ਮੇਰੇ ਲੈ।
ਤੇ ਸੋ ਆਹ ਦੇਖੋ ਜਾਲਾ ਦੇਈ ਜਾਂਦੇ ਚਿੱਟਾ, ਉਸ ਗੱਲੋਂ ਬੰਦਾ ਬੇਫਿਕਰ ਹੋ ਜਾਣਾ।
ਹਾਂ ਬਿਲਕੁਲ ਵੀਰੇ, ਹਾਂ ਸਵੇਰੇ ਸੂਈ ਆ ਵੀਰੇ।
ਸਵੇਰ ਸੂਹ ਦੀ ਸੂਈ ਲੱਗਦੀ ਹੈ ਹਨਾ। ਠੀਕ ਹੈ। ਸੋ ਵੀਰ ਚਵਾਈ ਦੇਖ ਸਕਦੇ ਹੋ, ਕਿਆ ਬਾਤ ਆ, ਸਾਫ ਸਾਫ ਸੁਥਰਾ ਮੋਟਾ ਮੋਟਾ ਚੋਣਾ ਜਮਾ ਹਨਾ।
ਇੱਕ ਵਾਰੀ ਦੀ ਇੱਕ ਨੰਬਰ ਆ। ਹਾਂ ਨਿਆਣਾ ਪਾਓ ਨਾ ਪਾਓ ਕੁਝ ਨਹੀਂ ਕਹਿੰਦੀ।
ਚੋਣ ਚਵਾ ਦੇ ਇੱਕ ਨੰਬਰ, ਮਗਰ ਬੱਚੀ, ਨਿਆਣਾ ਪਾਓ ਆਰਾਮ ਨਾਲ ਬਹਿ ਜਾਓ।
ਹਾਂ
ਤੇ ਰੇਟ ਬਾਹਠ ਹਜ਼ਾਰ ਜੇ ਆਪਾਂ ਦੇਣੀ ਆ ਹਨਾ।
ਬਾਹਠ ਹਜ਼ਾਰ ਦਾ ਮਾਨਤਾਨ ਕਰ ਦਾਂਗੇ, ਹਜ਼ਾਰ ਪੰਜ ਸੌ ਵੀ
ਬਸ ਠੀਕ ਆ, ਛੱਡੀ ਆ, ਨਿਆਣਾ ਖੋਲ ਦੇ ਕਰਾ ਦਾ। ਸੋ ਵੀਰੋ ਲੇਵਾ ਦੇਖ ਸਕਦੇ ਰੇਟ ਤੋਂ ਸੋਹਣਾ ਸਾਫ ਸੁਥਰਾ ਹੈ। ਤੇ ਬਾਹਠ ਹਜ਼ਾਰ ਦੇ ਚਮਕੌਰ ਮਾਨਤਾਨ ਆਪਾਂ ਬੰਦੇ ਦਾ ਕਰ ਦਾਂਗੇ।
ਕਰ ਦਾਂਗੇ। ਦੇਖੀ ਜੇਰਾ ਜਾਲਾ ਜਮਾ ਬਿਲਕੁਲ ਸਾਫ਼ ਆ ਵੀਰੇ।
ਠੀਕ ਹੈ, ਮਗਰ ਬੱਚੀ ਹਨਾ, ਬੱਚੀ ਬੜੀ ਪਿਆਰੀ ਹੈ ਹਨਾ।
ਠੰਡੀ ਮਗਰ ਬੱਸੇ ਠੰਡੀ ਸੀ ਲਾ ਭਰਾ, ਕੁਝ ਨਹੀਂ ਕਹਿੰਦੀ। ਹਾਂ ਇੱਕ ਨਾਲ ਇੱਕ ਫਰੀ ਆ ਵੀਰੇ ਦਾ।
ਠੀਕ ਹੈ, ਅੱਗੇ ਆ ਜਾਓ ਦੋ ਨੰਬਰ ਤੇ, ਦੋ ਦੰਦ ਬੱਚੀ।
ਦੋ ਦੰਦ ਬੱਸੀ ਕਹਿਣ ਦੀ ਗੱਲ, ਇਹਦੇ ਮਗਰ ਵੀ ਬੱਸੇ ਚੰਗੇ ਸੀ, ਉਹਨਾਂ ਦੀ ਦੱਸਦਾ ਕੋਈ ਇਹਦੇ ਚ ਬੋਲਿਆ ਸੀ ਭਰਾ ਮੇਰਾ, ਆਪਾਂ ਨੂੰ ਸਮਝ ਨਹੀਂ ਆਈ, ਐਵੇਂ ਤੈਨੂੰ ਝੂਠ ਮਾਰਿਆ ਵਾਂ। ਤੇ ਇਹਦੇ ਮਗਰ ਵੀ ਬੱਸੀ ਆਪ ਵੀ ਬੱਸੀ ਆ।
ਦੁੱਧ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਵੀਰੇ ਪੱਚੀ ਪਲੱਸ ਦੇਣ ਦਾ ਹੱਕ ਹੈ ਕਿ ਦੰਦੀ ਦਿਖਾ ਰਿਹਾ, ਚੈੱਕ ਕਰ ਲਿਆ ਮਾੜਾ ਜਿਹਾ, ਕਹਿਣ ਦੀ ਗੱਲ ਨਹੀਂ ਹੈਗੀ ਵੀ ਦੋ ਦੰਦ ਆ ਦੇਖੀ ਲੈ।
ਕੱਢੇ ਹੀ ਆ ਦੰਦ ਹਜੇ ਜਮਾ।
ਹਾਂ ਦੋ ਦੰਦ ਕਲੀਅਰ ਆ, ਫੁੱਲ ਕੱਦ ਦੇ ਵਿੱਚ ਆ ਵੀਰੇ।
ਇਹਦੇ ਪੈਸੇ
ਇਹਦੇ ਪੈਸੇ ਇੱਕ ਪੰਜ ਦੀ ਦੇਵਾਂਗੇ ਬੱਸੀ ਵੀਰੇ ਇਹ ਯਾਰ।
ਲੱਖ ਚ ਛੋੜ ਕਰੇਗਾ ਕਿ ਨਹੀਂ ਕਰਦਾ?
ਚੱਲ ਕਰ ਦਾਂਗੇ, ਜੇ ਤੂੰ ਕਹਿੰਦਾ ਤਾਂ ਕਰ ਦਾਂਗੇ। ਇਹ ਤਾਂ ਬੱਸੀ ਵੱਡੀ ਹੈ ਨਾ ਬਾਈ, ਵੀਹ ਤੋਂ ਬਾਹਰ ਵਾਲੀ ਹੈਗੀ, ਪੱਚੀ ਛੱਬੀ ਕਿਲੋ ਦੁੱਧ ਕੱਢੂਗੀ ਯਾਰ।
ਧੋਰੀ ਵੀ ਬਾਹਰ। ਸੋ ਲੱਖ ਦੇ ਵਿੱਚੋਂ ਵੀਰ ਛੋੜ ਕਰ ਦੂਗਾ। ਮਗਰ ਬੱਚੀ, ਮੂੰਹੋਂ ਦੋ ਦੰਦ।
ਤੇ ਸੀਲ ਠੰਡੀ ਵੀਰੇ, ਦੇਖੀ ਲੈ ਫੁੱਲ ਐ ਵੀਰੇ।
ਇਹ ਕਿੰਨੇ ਕੁ ਵਜੇ ਸੂਈ ਆ? ਇਹ ਕਦੋਂ ਕੁ ਸੂਈ ਆ?
ਤੜਕੇ ਸੱਤ ਵਜੇ ਸੂਈ ਹੈ ਵੀਰੇ।
ਅੱਛਾ, ਇਹ ਸੂਈ ਆ ਸੱਤ ਕੁ ਵਜੇ
ਹਾਂ, ਸੱਤ ਵਜੇ ਜੇਰ ਚ ਪ੍ਰੋਪਰ ਪੈ ਗਈ ਹੈਗੀ, ਕਿਉਂਕਿ ਪੱਚੀ ਛੱਬੀ ਕਿਲੋ ਨੂੰ ਕੋਈ ਬਾਹਰ ਨਹੀਂ ਹੈਗਾ ਭਰਾ ਮੇਰਾ।
ਜੀ। ਠੀਕ ਹੈ, ਤੇ ਬਾਕੀ ਜਵਾਨੀ ਜਮੂਨੀ ਹੈ ਨਾ, ਘੋੜੀ ਵਰਗੀ ਬੱਚੀ ਹੈ।
ਪੂਰੀ ਟੌਪ ਦੀ ਬੱਸੀ ਜਮ ਬੱਚਾ ਇੱਕ ਤਰ੍ਹਾਂ ਦਾ ਵੀਰੇ ਦਾ, ਦੇਖੀ ਲੈ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਸਾਈਨਿੰਗ ਸੂਨਿੰਗ ਦੇਖੋ, ਕੱਦ ਕੁੱਦ,
ਇਹ ਠੰਡੀ ਵੀਰੇ, ਲੇਵੇ ਦੀ ਆਰਡਰ ਦੀ ਦੇਖੀ, ਆਰਡਰ ਕਿੰਨਾ ਕਿੰਨਾ ਸੋਹਣਾ ਲੱਗਾ ਵੀਰੇ। ਦੇਖੀ ਆਰਡਰ ਮੇਰੇ ਕੋਲੇ ਦਿਖਾ ਲੈ।
ਚਾਹੇ ਵੀਰ ਹੱਥੀ ਚਵਾਈ ਕਰ ਲੈ, ਚਾਹੇ ਮਸ਼ੀਨੀ। ਲੈ ਚੱਲ ਅੰਦਰ ਇਹਨੂੰ। ਸੋ ਵੀਰੋ ਧਾਰਾਂ ਦੇਖੋ, ਕਿਆ ਬਾਤ ਆ ਯਾਰ, ਮੋਟਾ ਮੋਟਾ ਝੋਨਾ, ਸਾਫ ਸੁਥਰਾ ਨਾ, ਨਿਆਣਾ ਪਾਉਣ ਦੀ ਲੋੜ ਹੀ ਕੋਈ।
ਬਾਹਲੀ ਚੰਗੀ ਆਦਤ ਲੱਗ ਉਤਰਨਾ ਤੇ ਤਾਂ ਨੌ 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 ਜ਼ਿਆਦਾ ਵਾਲੀ ਬੱਸੀ ਆ ਭਰਾ ਲੈ ਜੋੜ ਦੇਖੀ।
ਆ ਹਾ ਹਾ ਹਾ, ਆ ਨਜ਼ਾਰਾ ਆਉਂਦਾ ਜਮਾ, ਕਿਆ ਬਾਤਾਂ ਬਈ। ਲੱਗ
ਸੀਲ ਠੰਡੀ ਬਾਹਲੀ ਆ, ਹੱਥੋਂ ਬੰਦ ਲੈ,
ਉੱਠ ਬੈਠੀ ਚੱਲੋ ਹਨਾ।
ਉਸ ਵੀ ਨਹੀਂ ਕਹਿੰਦੀ ਵੀਰੇ। ਲੈ ਦੇਖੀ ਲੇਵੇ ਦੀ ਆਰਡਰ ਬਣਾ ਕੇ ਮਾਰਾ ਕੱਢ ਕੇ।
ਕਹਿਣ ਦਾ ਬਾਬਾ ਦੋ ਆਪਾਂ ਦੇਵਾਂਗੇ ਬੱਚੀਆਂ ਤੇ ਨਾਲੇ ਦੇਵਾਂਗੇ ਪੱਚੀ ਕਿਲੋ ਦੁੱਧ, ਲੱਖ ਚੋਂ ਛੋੜ ਕਰ ਦਾਂਗੇ।
ਹਾਂ, ਦੁੱਧ ਕਰ ਦਾਂਗੇ, ਮਾਰ ਦਾਂਗੇ, ਹੋਰ ਯਾਰ ਹੋਰ ਬਾਈ।
ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਸੌ ਚੁਤਾਲੀ।
ਤੇ ਆਰਡਰ ਦੀ ਦੇਖੀ, ਬੇ ਆਰਡਰ ਦਿਖਾਏ ਚਲੋ ਮਾੜਾ ਪਿੱਛੇ ਹੋ ਕੇ ਭਰਾ ਮੇਰੇ ਇਹਦਾ। ਦੇਖੀ ਆਹ ਬੱਸੀ ਦਾ, ਦੇਖੀ ਜੱਟ ਦਾ ਕੈਸਾ ਕੱਢਾ ਲੇਵਾ, ਦੇਖੀ ਲੇਵਾ ਫੀਟਿੰਗ ਵਾਲਾ।
ਫਿਟਿੰਗ ਵਾਲਾ ਲੇਵਾ ਹਨਾ ਜਮਾ।
ਮੰਗਦਾ ਮੈਂ ਇੱਕ ਪੱਚੀ ਮੰਗਾ ਤਾਂ ਵੀ ਗੁਰੂ ਬੱਸੀ ਦਾ ਭਰਾ ਮੇਰਾ। ਦੇਖੀ ਭਾਗ ਨਾਲ ਲੋੜਾ, ਦੇਖੀ ਲੇਵੇ ਦੀ ਫਿਕਸ ਕੇ ਨਾ ਦੇਖੀ ਲੇਵਾ ਜਮਾ ਫਿਕਸ ਆਰਡਰ ਜਮਾ ਪੂਰਾ।
ਠੀਕ ਹੈ। ਸੋ ਦੋ ਵਹਿੜਾਂ ਸੂਈਆਂ ਸਵਾਈਆਂ, ਦੋਨਾਂ ਮਗਰ ਬੱਚੀਆਂ।
ਹਾਂ।
ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇ।